नीम हो गया, मुलट्ठी हम यष्टि मधु बोलते हैं, वो हो गया, तो ऐसी हर्ब्स का यूज़ कर सकता है। धनिया हो गया, जैसे धनिया का पानी, तो इस तरह के मसाले और जो चीज़ें यूज़ करेगा तो उसका पित्त बैलेंस रहेगा। अचार खा लिया तो उन्होंने एसिडिटी होने लग गई, या कोई गर्म जैसे अदरक या कोई ऐसी चीज़ खा ली तो उसको फील होने लग जाएगा कि उसको कुछ जलन सी हो रही है, या कोई हो सकता है ब्लीडिंग होने लग जाए कहीं से। गर्म हल्का खाना जो खाने में पचने में हल्का हो, वो चीज़ें ऐसी कफ वाला लेगा।
ਹਲਦੀ ਨੂੰ ਤੁਸੀਂ ਗਰਮ ਪਾਣੀ ਦੇ ਵਿੱਚ ਪੀਂਦੇ ਹੋ ਤੇ ਉਹ ਹਰੇਕ ਬਾਡੀ ਤੇ ਸੇਮ ਕੰਮ ਕਰਦੀ ਆ ਜਾਂ ਹਰ ਬੰਦਾ ਉਹਨੂੰ ਪੀ ਸਕਦਾ?
जी। तो ड्राइनेस जल्दी हो सकती है इनको, बॉडी के अंदर ड्राइनेस, स्किन के अंदर ड्राइनेस, जैसे कई बार कॉन्स्टिपेशन, कब्ज़ हो सकती है, रफनेस, इनकी स्किन थोड़ा रफ हो सकती है, क्योंकि अकेली प्रकृति ਹੁੰਦੀ नहीं है किसी ਦੀ, या तो ਡਬਲ ਹੁੰਦੀ ਹੈ ਤਾਂ ਟ੍ਰਿਪਲ ਕੰਬੀਨੇਸ਼ਨ ਵਿੱਚ ਹੁੰਦੀ ਹੈ, ਪਰ ਇੱਕ ਮੈਜੋਰਿਟੀ ਕਿਹੜੇ ਸਿੰਪਟਮ, ਮਤਲਬ ਕਿਹੜੇ ਉਹਦੀ ਨੇਚਰ ਕੀ ਹੈ ਮਤਲਬ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ, ਤੁਸੀਂ ਦੇਖ ਰਹੇ ਹੋ the punjabi link. ਅੱਜ ਗੱਲ ਕਰਾਂਗੇ ayurveda ਦੀ। ਹਰ ਕੋਈ ਦਵਾਈਆਂ ਖਾ ਰਿਹਾ ਤੇ ਕਿਤੇ ਨਾ ਕਿਤੇ ਦਵਾਈਆਂ ਤੋਂ ਬੋਰ ਵੀ ਹੋ ਗਿਆ ਹੈ ਤੇ ਦਵਾਈਆਂ ਦੇ ਸਾਈਡ ਇਫੈਕਟਸ ਤੋਂ ਦੁਖੀ ਵੀ ਹੋ ਗਿਆ ਹੈ। ਸੋ ਲੋਕ ayurveda ਵੱਲ ਜ਼ਿਆਦਾ ਧਿਆਨ ਦੇ ਰਹੇ ਨੇ, ਰੁਝਾਨ ਲੋਕਾਂ ਦਾ ayurveda ਵੱਲ ਜ਼ਿਆਦਾ ਵੱਧ ਰਿਹਾ ਹੈ। ਪਰ ayurveda ਹੈ ਕੀ, ਇਹ ਕਿਵੇਂ ਬਾਡੀ ਤੇ ਕੰਮ ਕਰਦਾ ਹੈ, ਕਿਵੇਂ ਕਿਸੇ ਨੂੰ ਪਤਾ ਚੱਲੇ ਕਿ ਉਹਨੇ ਕੀ ਖਾਣਾ ਹੈ ਤੇ ਕੀ ਨਹੀਂ ਖਾਣਾ, ਕਿਵੇਂ ਇੱਕ ਜੜੀ ਬੂਟੀ ਸਾਰੇ ਹੀ ਸਰੀਰ ਤੇ ਜਾਂ ਸਾਰੇ ਲੋਕਾਂ ਤੇ ਇੱਕੋ ਜਿਹਾ ਕੰਮ ਕਰਦੀ ਆ ਜਾਂ ਨਹੀਂ ਕਰਦੀ। ਬਹੁਤ ਸਾਰੇ ਅਜਿਹੇ ਸਵਾਲ ਨੇ, ਕਿਉਂਕਿ ਇਹ ਕਹਿੰਦੇ ਨੇ ਕਿ ayurveda ਆਪਣੀ ਕਿਚਨ 'ਚ ਹੈ, ਬਟ ਉਹ ਕਿਚਨ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਉਹ ਕੌਣ ਖਾ ਸਕਦਾ, ਕੌਣ ਨਹੀਂ ਖਾ ਸਕਦਾ, ਅਜਿਹੇ ਬਹੁਤ ਸਾਰੇ ਸਵਾਲ ਅਸੀਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਫੇਸ ਕਰਦੇ ਹਾਂ। ਸੋ ਅੱਜ ਸਾਡੇ ਨਾਲ ਡਾਕਟਰ ਸਾਹਿਬ ਨੇ, ayurveda ਐਕਸਪਰਟ ਵਿਕਾਸ ਵਰਮਾ ਜੀ, ਅੱਜ ਉਹਨਾਂ ਨਾਲ ਤਮਾਮ ਵਿਸ਼ਿਆਂ ਤੇ ਗੱਲਾਂ ਕਰਾਂਗੇ। ਪਹਿਲਾਂ ਉਹਨਾਂ ਦਾ welcome ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਨਮਸਕਾਰ।
ਕੀ ਹਾਲ ਚਾਲ ਹੈ?
ਵਧੀਆ ਜੀ, ਬਹੁਤ ਵਧੀਆ।
Ayurveda ਕੀ ਹੈ? ਪਹਿਲਾਂ ਤਾਂ ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈ ਕਿ ਕਿਉਂਕਿ ਅਸੀਂ ਸੁਣਦੇ ਹਾਂ ਕਿ ਕਿਚਨ ayurveda ਆ, ਬਟ ਤੁਹਾਡੇ ਅਕੋਰਡਿੰਗਲੀ ayurveda ਕੀ ਹੈ?
ਮੈਂ ਤੁਹਾਨੂੰ ਦੱਸਾਂ ਆਯੁਰਵੇਦ ਕੀ ਹੈ, ਮੈਂ ਥੋੜ੍ਹਾ ਜਿਹਾ ਪੰਜਾਬੀ ਵਿੱਚ ਗੱਲ ਕਰਾਂਗਾ, ਹਾਲਾਂਕਿ ਮੇਰੀ ਪੰਜਾਬੀ ਇਤਨੀ ਵਧੀਆ ਨਹੀਂ ਹੈਗੀ, but still I will try.
ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ ਪ੍ਰੋਬਲਮਸ ਇੰਨੀਆਂ ਨੇ, ਮੈਨੂੰ ਲੱਗਦਾ ਕਿ ਲੈਂਗੁਏਜ ਕੋਈ ਵੀ ਇੱਦਾਂ ਦਾ ਬੈਰੀਅਰ ਨਹੀਂ ਹੈਗਾ।
Absolutely.
ਲੋਕਾਂ ਨੂੰ ਇਨਫੋਰਮੇਸ਼ਨ ਚਾਹੀਦੀ ਹੈ, ਕਿਉਂਕਿ ਹਰ ਕੋਈ ਦਵਾਈਆਂ ਖਾ ਰਿਹਾ, ਉਹਨਾਂ ਦਵਾਈਆਂ ਤੋਂ ਕਿਵੇਂ ਛੁੱਟਿਆ ਜਾ ਸਕਦਾ, ayurveda ਕਿਵੇਂ ਲੋਕਾਂ ਦੀ ਹੈਲਪ ਕਰ ਰਿਹਾ।
बिल्कुल, जैसा आपने बोला कि ayurveda आजकल ਜਿਹੜਾ ਟ੍ਰੈਂਡ ਚੱਲ ਰਿਹਾ ਹੈ ਕਿ ayurveda ਸਾਰੇ ਲੋਕ ਫੋਲੋ ਕਰ ਰਹੇ ਹੈ, ਇਹਦਾ ਸਭ ਸੇ ਵੱਡਾ ਰੀਜ਼ਨ ਜੇ ਹੈਗਾ, ਜੇ ਸਾਡਾ ਲਾਈਫ ਸਟਾਈਲ ਹੈ ਉਹ ਖਰਾਬ ਹੋ ਰਿਹਾ ਬੇਸਿਕਲੀ। ਜਿਹੜੇ ਲਾਈਫ ਸਟਾਈਲ ਪ੍ਰੋਬਲਮ ਆ, ਜੈਸੇ ਮੋਟਾਪਾ, ਡਾਇਬੀਟੀਜ਼, ਬੀਪੀ ਦੀ ਪ੍ਰੋਬਲਮ ਜਾਂ ਹੋਰ ਥਾਇਰਾਇਡ ਦੀ ਪ੍ਰੋਬਲਮ, ਇਹ ਜਿਹੜੀ ਲਾਈਫ ਸਟਾਈਲ ਪ੍ਰੋਬਲਮ ਹੈਗੀ ਇਹ ਵੱਧ ਰਹੀ ਹੈਗੀ ਮਤਲਬ ਪੂਰੇ ਦੁਨੀਆ ਵਿੱਚ, ਇੰਡੀਆ ਵਿੱਚ ਵੀ ਤੇ ਇੰਡੀਆ ਤੇ ਬਾਹਰ ਵੀ।
ਇਸ ਦਾ ਜੇ ਮੇਨ ਕਾਰਨ ਜੇ ਹੈਗਾ, ਸਾਡਾ ਲਾਈਫ ਸਟਾਈਲ ਹੀ ਹੈ। ਸਾਡਾ ਜਿਹੜਾ ਖਾਨ ਪਾਨ है, हमारा रहन सहन है, हमारा उठना बैठना सोना, तो ये जितनी भी चीज़ें हैं ये आयुर्वेद में पहले बताई जा चुकी हैं और अभी भी आयुर्वेद इसके बारे में बात करता है कि Ayurveda is basically science of life। Ayurveda ਇੱਕ ਜੀਵਨ ਸ਼ੈਲੀ, ਜੀਵਨ ਜੀਣੇ ਦੀ ਪੱਧਤੀ ਹੈਗੀ। ਉਹਦੇ ਬਾਰੇ ਵਿੱਚ ਜਾਣਨਾ ਕਿ ਕਿੱਦਾਂ ਤੁਸੀਂ ਕੀ ਖਾਣਾ, ਕਬ ਖਾਣਾ, ਕਿਵੇਂ ਖਾਣਾ, ਤਾਂ ਉਹ ਚੀਜ਼ਾਂ ਜੋ ਹੈ ਆਯੁਰਵੇਦ ਵਿੱਚ ਪਹਿਲੇ ਸੀ ਦੱਸੀ ਹੋਈ ਸੀ। ਔਰ ਇਸੀ ਕਰਕੇ ਅਬ ਜਿਹੜੀ ਪਰਸਨਲਾਈਜ਼ ਮੈਡੀਸਿਨ ਅੱਜਕੱਲ੍ਹ ਇੱਕ ਹਮ ਜਿਹੜੀ ਹੈ ਪੂਰੀ ਦੁਨੀਆ ਵਿੱਚ बढ़ रही है कि एक पूरे बॉडी में एक जेनेटिक सबका एक डिज़ाइन अलग रहता है, तो उसके हिसाब से हमें कौन सी चीज़ें खानी है, ਕਿਹੜੀ ਨਹੀਂ ਖਾਣੀ ਹੈ, तो वो ਸਾਰੀ ਚੀਜ਼ਾਂ ਆਯੁਰਵੇਦ ਵਿੱਚ ਪਹਿਲੇ ਦੱਸੀ ਹੋਈ हैं। तो ਲੋਗ ਰੁਝਾਨ ਜਿਹੜਾ ਰੋਗਾਂ ਦਾ ਰੁਝਾਨ ਜੇ ਆ ਰਿਹਾ ਹੈ ਆਯੁਰਵੇਦ ਦੇ ਪ੍ਰਤੀ, ਉਹ ਇਸ ਲਈ ਆ ਰਿਹਾ ਹੈ ਕਿਉਂਕਿ ਉਹ ਚਾਹੁੰਦੇ ਹੈ ਕਿ ਉਹ ਹੈਲਦੀ ਰਹੇ। ਜਿਹੜਾ ਬਿਮਾਰ ਹੈ ਉਹਦੇ ਵਾਸਤੇ ਤਾਂ ਆਯੁਰਵੇਦ ਹੈਗਾ ਹੀ ਹੈਗਾ, ਬਟ ਜੋ ਹੈਲਦੀ ਹੈ, ਜਿਹੜਾ ਆਪਣੇ ਆਪ ਨੂੰ ਤੰਦਰੁਸਤ ਰੱਖਣਾ ਚਾਹੁੰਦਾ, ਉਹ ਵੀ ਆਯੁਰਵੇਦ ਨੂੰ ਫੋਲੋ ਕਰਨਾ ਮਤਲਬ ਕਰ ਸਕਦਾ ਹੈ। ਤੇ ਇਸ ਕਰਕੇ ਵੀ प्रिवेंटिव हेल्थ केयर में, क्यूरेटिव हेल्थ केयर में और भी सारे एक पर्सनलाइज मेडिसिन के लिए ਤੇ ਰੋਗ ਦੀ ਜੜ ਤੇ ਪਹੁੰਚਣਾ, रोग जैसे जो रूट कॉज ट्रीटमेंट हम बात करते हैं, उस तक पहुंचने वास्ते भी आयुर्वेद काम करते। तो ये सारे फैक्टर्स हैंगे कि ਜਿਹੜੇ लोग जो हैं now they are going to Ayurveda, वो लोग ayurveda को फॉलो कर रहे हैं।
ਜਿਵੇਂ ਆਪਾਂ ਕਹਿ ਦਿੰਦੇ ਆ ਕਿ ਐਲੋਪੈਥੀ ਵੱਲ ਲੋਕ ਉਦੋਂ ਜਾਂਦੇ ਨੇ ਜਦੋਂ ਕੋਈ ਬਿਮਾਰੀ ਹੋ ਜਾਂਦੀ ਹੈ, ਬਟ ayurveda ਵੱਲ ਉਦੋਂ ਆਣ ਜਦੋਂ ਬਿਮਾਰੀ ਨਹੀਂ ਵੀ ਹੋਈ ਤਾਂ ਵੀ ayurveda ਵੱਲ ਆਣ।
हाँ जी, आयुर्वेद, हमारे आयुर्वेद में एक हम बोलते हैं कि स्वस्थस्य स्वस्थ रक्षणम और आतुरस्य विकार प्रशमनम, ਕਿ ਜੋ ਸਵਸਥ ਹੈ, ਜਿਹੜਾ ਤੰਦਰੁਸਤ ਹੈਗਾ, ਉਹਦੇ ਤੰਦਰੁਸਤੀ ਨੂੰ ਵਧਾਉਣ ਵਾਸਤੇ ਤੇ ਉਦੋਂ ਪ੍ਰੋਟੈਕਟ ਕਰਨੇ ਵਾਸਤੇ ਆਯੁਰਵੇਦ ਹੈਗਾ, ਤੇ ਜਿਹੜਾ ਬਿਮਾਰ ਹੈ ਉਹਦੇ ਵਾਸਤੇ ਤਾਂ ਹੈ ਹੀ ਹੈ, ਮਤਲਬ ਪੂਰੀ ਪੂਰੀ ਸਾਇੰਸ, ਪੂਰਾ ਸਿਸਟਮ ਹੈਗਾ।
ਬਿਲਕੁਲ।
बट दोनों के लिए है। आयुर्वेद में ऐसी बहुत सारी चीज़ें हैं ਜਿਹੜਾ ਹੈਲਦੀ ਬੰਦਾ ਵੀ ਯੂਜ਼ ਕਰ ਸਕਦਾ ਤੇ ਬਿਮਾਰ ਤਾਂ ਕਰ ਹੀ ਸਕਦਾ, तो ਇਸ ਕਰਕੇ ਵੀ ਆਯੁਰਵੇਦ ਬਹੁਤ
ਡਾਕਟਰ ਸਾਹਿਬ, ਇੱਕ ਚੀਜ਼ ਆ, ਜਿੱਦਾਂ ਜੜੀ ਬੂਟੀਆਂ ਜੇ ਯੂਜ਼ ਕਰਦੇ ਆ ayurveda ਦੇ ਵਿੱਚ ਜਾਂ ਜਿਹੜੀਆਂ ਵੀ ਚੀਜ਼ਾਂ ਕਾੜੇ ਹੋ ਗਏ, ਤੇ ਉਹ ਕੀ ਹਰ ਇੱਕ ਬੰਦਾ ਯੂਜ਼ ਕਰ ਸਕਦਾ? ਹਰ ਬੰਦੇ ਦੀ ਬਾਡੀ ਤੇ ਉਦਾਂ ਹੀ ਇਫੈਕਟ? ਜਿੱਦਾਂ ਮੰਨ ਲਓ ਹਲਦੀ ਹੈ, ਹਲਦੀ ਨੂੰ ਤੁਸੀਂ ਗਰਮ ਪਾਣੀ ਦੇ ਵਿੱਚ ਪੀਂਦੇ ਹੋ ਤੇ ਉਹ ਹਰੇਕ ਬਾਡੀ ਤੇ ਸੇਮ ਕੰਮ ਕਰਦੀ ਆ ਜਾਂ ਹਰ ਬੰਦਾ ਉਹਨੂੰ ਪੀ ਸਕਦਾ?
ਹੁੰਦਾ ਕੀ ਹੈ ਕਿ ਤੁਸੀਂ WhatsApp ਤੇ ਜਾਂ ਕਿਤੇ ਸੋਸ਼ਲ ਮੀਡੀਆ ਤੇ ਸੁਣ ਲਿਆ ਕਿ ਹਲਦੀ ਲੈਣੀ ਚਾਹੀਦੀ ਹੈ, ਹਲਦੀ ਇਮਿਊਨਿਟੀ ਵਧਾਉਂਦੀ ਹੈ। ये सही बात है, it's right, लेकिन जैसा मैंने आपको बताया कि हर आदमी का एक अलग जेनेटिक डिज़ाइन होता है। आयुर्वेद में इसको हम प्रकृति बोलते हैं। ਇੱਕ ਹਰ ਬੰਦੇ ਦੀ ਇੱਕ ਅਲੱਗ ਪ੍ਰਕਿਰਤੀ ਹੈਗੀ, ਮਤਲਬ ਉਹਦੀ ਪਰਸਨੈਲਿਟੀ ਕਹਿ ਲਓ ਤੁਸੀਂ ਜਾਂ ਉਹਦੀ ਇੰਟਰਨਲ ਜਿਹੜੀ ਤਾਸੀਰ ਜਾਂ ਪੋਟੈਂਸੀ ਹੁੰਦੀ ਹੈ, ਉਹ ਹੁੰਦੀ ਹੈ। ਉਸ ਦੇ ਹਿਸਾਬ ਦੇ ਨਾਲ ਉਹਨੂੰ ਚੂਜ਼ ਕਰਨਾ ਪੈਣਾ ਕਿ ਹਾਂ ਠੀਕ ਹੈ, ਹਲਦੀ ਉਹਦੇ ਵਾਸਤੇ ਠੀਕ ਹੈ। ਵੈਸੇ ਤਾਂ ਹਲਦੀ ਆਪਾਂ ਰੋਜ਼ ਖਾਂਦੇ ਹਾਂ, ਖਾਣੇ ਵਿੱਚ ਬਚਪਨ ਤੋਂ ਖਾ ਰਹੇ ਹਾਂ, ਰੋਜ਼ ਤਿੰਨ ਟਾਈਮ ਜਿਹੜਾ ਖਾਣਾ ਖਾਂਦੇ ਉਹਦੇ ਵਿੱਚ ਹਲਦੀ ਹੁੰਦੀ ਹੈ। और जो काढ़ों की आपने बात की, सपोज़ जैसे कोरोना जब अभी गया था या कभी भी ਗੱਲ ਹੁੰਦੀ ਹੈ ਕਿ ਇਮਿਊਨਿਟੀ ਵਧਾਉਣ ਵਾਸਤੇ ਇਹ ਤੁਸੀਂ ਅਦਰਕ ਲੈ ਲਓ, ਇਹ ਤੁਲਸੀ ਲੈ ਲਓ, ਇਹ ਲੌਂਗ ਲੈ ਲਓ, ਕਾਲੀ ਮਿਰਚ ਲੈ ਲਓ ਜਾਂ ਦਾਲਚੀਨੀ ਲੈ ਲਓ, ਇਹਦਾ ਕਾੜਾ ਤੁਸੀਂ ਯੂਜ਼ ਕਰੋ। ਅਬ ਜਿਸ ਬੰਦੇ ਨੂੰ ਉਹਦੀ ਪ੍ਰਕਿਰਤੀ ਪਤਾ ਹੋਊਗੀ ਕਿ ਉਹ ਵਾਤ ਪ੍ਰਕਿਰਤੀ ਹੈ, ਪਿੱਤ ਹੈਗਾ ਜਾਂ ਕਫ ਹੈਗਾ, ਉਸ ਦੇ ਹਿਸਾਬ ਦੇ ਨਾਲ ਉਹ ਉਨ ਚੀਜ਼ਾਂ ਨੂੰ ਅਲਟਰ ਕਰ ਸਕਦਾ ਹੈ, मतलब वो कम ज़्यादा ले सकता है। फ़ायदा तो सारा करेगा, हल्दी फ़ायदा भी करती है, नुकसान उसको करेगी। सपोज़ जैसे प्रकृति किसी की पित्त प्रकृति है, मतलब ਜਿਵੇਂ ਗਰਮ ਤਾਸੀਰ ਹੈਗੀ।
ਇਹੀ ਚੀਜ਼ ਮੈਂ ਪੁੱਛਣੀ ਸੀ ਕਿ ਕਿਵੇਂ ਇੱਕ ਨਾਰਮਲ ਬੰਦਾ ਆਪਣੇ ਆਪ ਨੂੰ ਆਇਡੈਂਟੀਫਾਈ ਕਰੇ ਕਿ ਉਹ ਕਿਹੜੀ ਤਾਸੀਰ ਵਿੱਚ ਆਂਦਾ ਹੈ?
देखिए, सबसे पहले तो सिंपल उसको खुद ही एक रियलाइज़ हो जाता होगा कि जब भी, जैसे मैं एक जनरली कह रहा था ना, वैसे तो प्रॉपर एक प्रोटोकॉल हैगा कि एक जैसे हम अगर वो Doctor के पास जाते हैं तो एक प्रॉपर उसको क्वेश्चनर दिया जाएगा कि कुछ पूछे जाएंगे, उसकी कुछ फिजिकल करैक्टरिस्टिक होंगे, कुछ अलग अलग चीज़ें उससे पूछी जाएंगी, तो उस हिसाब ਦੇ ਨਾਲ उसकी प्रकृति को हम पता कर सकते हैं। जैसे मैं आपको एग्जांपल देता हूँ, जैसे वात प्रकृति वाले लोग क्या रहते हैं, ये थोड़ा सा पतले, जैसे फ्रेम जो बॉडी फ्रेम रहता है थोड़ा पतले रहते हैं, काफ़ी हमेशा क्विक एनर्जी वाले होते हैं, फुर्तीले होते हैं, बहुत ज़्यादा जितना मर्जी खा लें मोटे नहीं होते और जल्दी थक भी जाते हैं।
ਫੁਰਤੀਲੇ।
लेकिन ये बात ਤੁਸੀਂ मतलब एस्टिमेट तो ऐसे मतलब 50-60 ऐसे मतलब इसके पॉइंट्स हैं जो एक आदमी अपने आप को समझ सकता है।
ਇਹ ਵਾਤ। ਮਤਲਬ ਜੇ ਕੋਈ ਬੰਦਾ ਅਸੀਂ ਪਤਲਾ ਦੇਖਦੇ ਹਾਂ, ਅਸੀਂ ਉਹਨੂੰ ਦੇਖ ਕੇ ਇਹ ਕਹਿ ਸਕਦੇ ਵਾਤ ਬਿਰਤੀ ਵਾਲਾ?
हाँ, मतलब आप कह सकते हो, क्योंकि ਅਕੇਲੀ ਪ੍ਰਕਿਰਤੀ ਹੁੰਦੀ ਨਹੀਂ ਹੈ ਕਿਸੇ ਦੀ, ਜਾਂ ਤਾਂ ਡਬਲ ਹੁੰਦੀ ਹੈ ਤਾਂ ਟ੍ਰਿਪਲ ਕੰਬੀਨੇਸ਼ਨ ਵਿੱਚ ਹੁੰਦੀ ਹੈ।
ਹੂੰ ਹੂੰ
ਪਰ ਇੱਕ ਮੈਜੋਰਿਟੀ ਕਿਹੜੇ ਸਿੰਪਟਮ, ਮਤਲਬ ਕਿਹੜੇ ਉਹਦੀ ਨੇਚਰ ਕੀ ਹੈ, ਮਤਲਬ ਇਹਦਾ मतलब ये नहीं है कि वो सिर्फ वात वाली ही चीज़ें, उसमें पित्त भी होगा, कफ भी होगा, लेकिन वो वात डोमिनेंट प्रकृति उसकी होगी।
ਓਕੇ। ਹੂੰ ਓਕੇ।
तो ਜਿਹੜੀ ਉਹਦੀ ਨੈਚੁਰਲ ਤਾਸੀਰ ਹੈਗੀ, ਮੰਨ ਲਓ ਕਿ ਕੋਈ ਪਿੱਤ ਵਾਲਾ ਹੈਗਾ, ਉਹ ਜਰਾ ਜੈਸੇ ਮੂੰਗਫਲੀ ਖਾਧੀ ਜਾਂ ਕੋਈ ਗਰਮ ਖੱਟੀ ਚੀਜ਼ ਖਾ ਲਈ, ਕੋਈ ਅਚਾਰ ਖਾ ਲਿਆ, ਤਾਂ ਉਦੋਂ ਉਹਨੂੰ ਐਸਿਡਿਟੀ ਹੋਣ ਲੱਗ ਗਈ, ਜਾਂ ਕੋਈ ਗਰਮ जैसे अदरक या कोई ऐसी चीज़ खा ली तो उसको फील होने लग जाएगा कि उसको कुछ जलन सी हो रही है या कोई हो सकता है ब्लीडिंग होने लग जाए कहीं से।
ਹੂੰ ਹੂੰ
और तो ये चीज़ें पित्त प्रकृति वाले को ये चीज़ें होती हैं।
ਜਿਨ੍ਹਾਂ ਨੂੰ ਗਰਮੀ ਪੈ ਜਾਂਦੀ ਜਲਦੀ।
हाँ, जिन्होंने गर्मी है।
ਹੂੰ
और जो कफ वाला है वो थोड़ा सा स्लगिश होता है, थोड़ा सा मतलब जिसको बोलते हैं ना कि जल्दी वेट गेन कर लेता है। खा तो कई आपने सुना होगा, कोई बोलता है कि मैं खाता या खाती तो बहुत कम हूँ, ਥੋੜਾ ਖਾਂਦੀ ਮੈਂ, ਬਟ ਪਤਾ ਨਹੀਂ ਕਿਵੇਂ ਵਧ ਜਾਂਦਾ।
ਹੂੰ ਇਹ ਪ੍ਰੋਬਲਮ ਤਾਂ ਸਭ ਦੀ ਹੈ।
हाँ, तो वही चीज़ है कि वो समझना पड़ेगा कि उसका जो मेटाबॉलिज्म है वो ਥੋੜਾ ਜਿਹਾ स्लो हैगा।
ਹੂੰ
वात वाले का मेटाबॉलिज्म ਥੋੜਾ ਜਿਹਾ मतलब कभी ठीक हो जाता है, इम्बैलेंस जैसा रहता है। पित्त वाले का थोड़ा सा फास्ट रहता है, जो पित्त वाले रहते हैं।
ਹੂੰ
तो ऐसे ही ये कुछ चार पांच और भी जैसे मेंटल से रिलेटेड चीज़ें रहती हैं, कुछ साइकोलॉजिकल करैक्टरिस्टिक्स रहते हैं। तो हर बंदे को अगर ये चीज़ें पता लग जाए तो वो अपने हिसाब से फिर इन चीज़ों को कम ज़्यादा खा सकता है या वो चीज़ ले सकता है वो चीज़ें। तो प्रकृति एक प्रॉपर एक जिसको बोलते हैं कि ਹਰ ਬੰਦੇ ਨੂੰ ਪਤਾ ਹੋਣੀ ਚਾਹੀਦੀ ਉਹਦੀ ਔਰ ਉਹਦੇ ਹਿਸਾਬ ਦੇ ਨਾਲ ਉਹ ਆਪਣਾ ਡਾਈਟ, ਲਾਈਫਸਟਾਈਲ, ਆਪਣਾ ਆਹਾਰ ਵਿਹਾਰ ਠੀਕ ਕਰ ਦਰੁਸਤ, ਮਤਲਬ ਇਹ ਠੀਕ ਰੱਖ ਸਕਦਾ ਹੈ ਤੇ ਉਹਦੇ ਹਿਸਾਬ ਦੇ ਨਾਲ ਉਹ ਆਪਣੇ ਆਪ ਨੂੰ ਬਚਾ ਸਕਦਾ ਹੈ ਕਈ ਸਾਰੀ ਬਿਮਾਰੀਆਂ ਤੋਂ ਹੋਣ ਤੇ, ਔਰ ਹੋ ਜਾਏ ਬਿਮਾਰੀਆਂ ਤਾਂ ਜਲਦੀ ਠੀਕ ਵੀ ਹੋ ਸਕਦਾ ਹੈ।
ਤੇ ਤੁਸੀਂ ਇਹ ਵੀ ਦੱਸ ਸਕਦੇ ਹੋ ਕਿ ਜਿਵੇਂ ਹੁਣ ਤੁਸੀਂ ਦੱਸਿਆ ਵਾਤ ਵਾਲੇ, ਇਹਨਾਂ ਲਈ ਜੇ ਤੁਸੀਂ ਇੱਕ ਦੋ ਲਾਈਨਾਂ ਦੇ ਵਿੱਚ ਦੱਸਣਾ ਹੋਵੇ ਕਿ ਵਾਤ ਵਾਲਿਆਂ ਨੂੰ ਕੀ ਖਾਣਾ ਚਾਹੀਦਾ ਜਿਹਦੇ ਨਾਲ ਉਹ ਹੈਲਦੀ ਰਹਿ ਸਕਦੇ ਨੇ?
देखो, वात का मतलब थोड़ा सा इसके जो प्रॉपर्टी ਜਿਹੜੀ ਹੁੰਦੀ ਹੈ, ਗੁਣ ਹੁੰਦੇ ਹੈ, ਉਹ ਹੁੰਦੇ ਰੁਕਸ਼ਤਾ होती है, ड्राइनेस। मतलब जे वात वाले लोग, इनको ड्राइनेस जल्दी हो सकती है, इनको बॉडी के अंदर ड्राइनेस, स्किन के अंदर ड्राइनेस, जैसे कई बार कॉन्स्टिपेशन, कब्ज़ हो सकती है, रफनेस, इनकी स्किन थोड़ा रफ हो सकती है, बार बार जैसे कहीं पे ड्राइंग जो स्केलिंग है उस तरह की चीज़ें आना। और ठंड से इनको थोड़ा सा प्रॉब्लम हो सकती है कि जब भी ठंडा मौसम या ठंडा पानी ये चीज़ें हैं तो इनको प्रॉब्लम वो बढ़ सकती है। इनको दर्दें हो सकती हैं बॉडी के अंदर, जैसे जॉइंट्स पेन हो गया, मल्टीपल, जैसे मस्कुलर स्केलेटल प्रॉब्लम ਹੁੰਦੀ ਹੈ ਕਿ ਜੋੜਾਂ ਵਿੱਚ ਦਰਦ ਹੋ ਜਾਂਦਾ ਹੈ ਸਰਦੀਆਂ ਵਿੱਚ ਜਾਂ ਏਸੀ ਵਿੱਚ ਜ਼ਿਆਦਾ ਰਹਿ ਲਿਓ, ਠੰਡਾ ਪਾਣੀ ਜ਼ਿਆਦਾ ਕੰਜ਼ਿਊਮ ਕਰ ਲਿਓ। ਤੇ ਵਾਤ ਵਾਲੇ ਨੂੰ ਕੀ ਕਰਨਾ ਕਿ ਥੋੜ੍ਹਾ ਜਿਹਾ ਗਰਮ ਪਾਣੀ ਜਾਂ ਗਰਮ ਮਾਹੌਲ, ਗਰਮ ਐਨਵਾਇਰਮੈਂਟ, ਗਰਮ ਚੀਜ਼ਾਂ, ਅਸ਼ਵਗੰਧਾ, ਅਦਰਕ, ਇਸ ਤਰ੍ਹਾਂ ਦੀ ਚੀਜ਼ਾਂ, ਉਹ ਮੇਥੀ, ਇਹ ਚੀਜ਼ें ਯੂਜ਼ ਕਰ ਸਕਦਾ ਹੈ। ਤੇ ਜਿਹੜਾ ਪਿੱਤ ਵਾਲਾ ਹੈ, ਪਿੱਤ ਆਲਰੇਡੀ ਗਰਮ ਹੈ ਤੇ ਉਹਨੂੰ ਪ੍ਰੀਵੈਂਟ ਅਗਰ ਆਪਣੀ ਜਿਹੜੀ ਪ੍ਰਕਿਰਤੀ ਨੂੰ ਉਹਨੂੰ ਬਚਾ ਕੇ ਰੱਖਣਾ ਹੈ ਤਾਂ ਉਹ ਕੀ ਕਰ ਸਕਦਾ ਹੈ ਕਿ ਥੋੜ੍ਹਾ ਜਿਹਾ ਠੰਡੀ ਚੀਜ਼ें, जैसे आंवला हो गया, नीम हो गया, मुलट्ठी हम यष्टि मधु बोलते हैं, वो हो गया, तो ऐसी हर्ब्स का यूज़ कर सकता है। धनिया हो गया, जैसे धनिया का पानी, तो इस तरह के मसाले और जो चीज़ें यूज़ करेगा तो उसका पित्त बैलेंस रहेगा, वो हीट जो है डेवलप उसकी बॉडी में नहीं होगी, ठीक है। और कफ वाले को थोड़ा सा जैसे भारी खाना हो गया, जैसे दही हो गया या कोई बहुत ज़्यादा हैवी फूड या स्नैकिंग ज़्यादा करना या ठंडी चीज़ें ज़्यादा लेना, इससे उसका कफ बढ़ सकता है। तो उसको वो चीज़ें थोड़ा गर्म हल्का खाना, जो खाने में पचने में हल्का हो, वो चीज़ें ऐसी कफ वाला लेगा तो वो अपने आप को बचा सकता है। जैसे हम ਪਿੱਪਲੀ, ਮਰੀਚ ਤੇ ਸੌਂਠ ਕਹਿੰਦੇ ਆ, ਪਿੱਪਲੀ, ਮਰੀਚ, ਕਾਲੀ ਮਿਰਚ ਤੇ ਸੌਂਠ, ਇਹਦਾ ਪਾਊਡਰ ਉਹ ਬਣਾ ਕੇ ਰੱਖ ਸਕਦਾ ਹੈ ਤੇ ਚੁਟਕੀ ਭਰ ਲੈ ਲਈ ਪਾਣੀ, ਗਰਮ ਪਾਣੀ ਦੇ ਨਾਲ, ਤਾਂ ਉਹ ਦੀ ਡਾਈਜੈਸ਼ਨ ਵੀ ਸਹੀ ਰਹੇਗੀ, ਮੈਟਾਬੋਲਿਜ਼ਮ ਵੀ ਸਹੀ ਰਹੇਗਾ ਤੇ ਓਵਰਆਲ ਜਿਹੜੀ ਹੋਰ ਪ੍ਰੋਬਲਮ ਉਹਨੂੰ ਆਉਣ ਵਾਲੀ ਹੈਗੀ ਉਹ ਤੇ ਉਹਨਾਂ ਨਾਲ ਵੀ ਉਹ ਮਤਲਬ ਬਚਾ ਸਕਦਾ ਹੈ ਆਪਣੇ ਆਪ ਨੂੰ।
ਵਾਤ, ਪਿੱਤ ਤੇ ਤੀਸਰਾ?
ਕਫ।
ਕਫ।
ਹਾਂਜੀ।
ਉਮੀਦ ਕਰਦੇ ਹਾਂ ਐਟਲੀਸਟ ਇਸ ਵੀਡੀਓ ਦੌਰਾਨ ਲੋਕਾਂ ਨੂੰ ਇਹ ਤਾਂ ਪਤਾ ਲੱਗ ਗਿਆ ਹੋਊਗਾ ਕਿ ਵਾਤ ਦੇ ਨੇ ਉਹ, ਪਿੱਤ ਦੇ ਨੇ ਜਾਂ ਕਫ ਦੇ ਨੇ, ਹਨਾ? ਐਟਲੀਸਟ
ਮੋਟਾ ਮੋਟਾ ਜੇ ਅੰਦਾਜ਼ਾ ਹੋਇਆ, ਬਾਕੀ ਹੋਰ ਡਿਟੇਲ ਵਿੱਚ ਆਪਾਂ ਗੱਲ ਕਰ ਸਕਦੇ ਹਾਂ।
ਇਸ ਬਾਰੇ ਆਪਾਂ ਹੋਰ ਡਿਟੇਲ 'ਚ ਗੱਲ ਕਰਾਂਗੇ ਕਿ ਲੋਕਾਂ ਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ। ਤੇ ਇਹ ਵੀਡੀਓ ਸਪੈਸ਼ਲੀ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀ ਉਹਨਾਂ ਦਾ ਸਰੀਰ ਐਕਚੁਅਲ ਕਿਸ ਨੇਚਰ ਦਾ ਆ, ਤੇ ਹੋਪ ਇਸ ਵੀਡੀਓ ਤੋਂ ਬਾਅਦ ਉਹਨਾਂ ਨੂੰ ਇਹ ਚੀਜ਼ ਜ਼ਰੂਰ ਕਨਫਰਮ ਹੋ ਜਾਏਗੀ। ਤੇ ਡਾਕਟਰ ਸਾਹਿਬ ਨਾਲ ਆਪਾਂ ਗੱਲ ਜਾਰੀ ਰੱਖਾਂਗੇ ਤੇ ਨੈਕਸਟ ਮੁੱਦਾ ਆਪਾਂ ਕਿਚਨ ਨੂੰ ਲੈ ਕੇ ਗੱਲ ਕਰਾਂਗੇ ਕਿ ਕਿਚਨ ਦੇ ਵਿੱਚ ਕਿਵੇਂ ayurveda ਹੈ ਤੇ ਉਹਨੂੰ ਆਪਾਂ ਯੂਜ਼ ਕਿੱਦਾਂ ਕਰ ਸਕਦੇ ਹਾਂ।